ਵਾਰਤਾ ਦਾ ਸਾਡਾ ਮੁੱਖ ਮਕਸਦ ਜੋ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਬਾਦਲ ਦਲ ਵੱਲੋਂ ਰੈਲੀ ਕੀਤੀ ਗਈ ਹੈ, ਉਹਦੇ ਸਬੰਧ ਦੇ ਵਿੱਚ ਰੱਖਿਆ ਗਿਆ। ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਮੁਹਿੰਮ ਹੈ, ਇਹ ਸੁਖਬੀਰ ਬਚਾਓ ਤੇ ਪੰਜਾਬ ਡਰਾਓ ਮੁਹਿੰਮ ਹੈ। ਔਰ ਜਿਹੜੀ ਕੱਲ ਉੱਥੇ ਰੈਲੀ ਕੀਤੀ ਗਈ ਹੈ, ਉਹਦੇ ਵਿੱਚ ਸਾਰੇ ਪੰਜਾਬ ਤੋਂ ਲੋਕ ਇਕੱਠੇ ਕੀਤੇ ਗਏ। ਸਾਰੇ ਹੀ ਵਿਧਾਨ ਸਭਾਵਾਂ ਜਿਹੜੀਆਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਸੀ, ਉੱਥੋਂ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ। ਇੱਥੋਂ ਤੱਕ ਕਿ ਰੋਪੜ, ਲੁਧਿਆਣਾ, ਹੁਸ਼ਿਆਰਪੁਰ ਜ਼ਿਲ੍ਹਿਆਂ ਚੋਂ, ਤਰਨਤਾਰਨ, ਅੰਮ੍ਰਿਤਸਰ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਉੱਥੇ ਲੋਕ ਜਿਹੜੇ ਆ ਉਹ ਇਕੱਠੇ ਕੀਤੇ ਗਏ ਆ। ਇਹਦੇ ਨਾਲ ਨਾਲ ਜਿੰਨੇ ਯੂਥ ਸੀਗੇ, ਯੂਥ ਦੇ ਪ੍ਰਧਾਨ ਉੱਥੇ ਆਏ, ਉਹਨਾਂ ਨੇ ਸਾਰੇ ਪੰਜਾਬ ਤੋਂ ਯੂਥ ਜਿਹੜਾ ਉੱਥੇ ਆਰਗੇਨਾਈਜ਼ ਕੀਤਾ। ਸੋ ਤੇ ਕੁਝ ਵੀ ਉੱਥੇ ਵੱਡਾ ਨਹੀਂ ਹੋ ਸਕਿਆ, ਨਾ ਕੋਈ ਬਹੁਤਾ ਵੱਡਾ ਉੱਥੇ ਸਾਰੇ ਕਹਿਣ ਨੂੰ ਕਾਦੀਆਂ ਹਲਕੇ ਦਾ ਇਕੱਠ ਸੀ, ਪਰ ਕੀਤਾ ਸਾਰੇ ਪੰਜਾਬ ਦਾ ਸੀ। ਸੋ ਕੋਈ ਉੱਥੇ ਕੋਈ ਵੱਡੀ ਨਵੀਂ ਜੁਆਇਨਿੰਗ ਨਹੀਂ ਕਰ ਸਕੇ। ਪਹਿਲੋਂ ਐਲਾਨ ਕਰਦੇ ਰਹੇ ਕਿ 25 ਸਰਪੰਚ ਜੁਆਇਨ ਹੋਣਗੇ, 30 ਸਰਪੰਚ ਜੁਆਇਨ ਹੋਣਗੇ, ਇੱਕ ਮੈਂਬਰ ਪੰਚਾਇਤ ਤੱਕ ਵੀ ਜਿਹੜਾ ਵਾ ਉਹ ਉੱਥੇ ਕੋਈ ਅਕਾਲੀ ਦਲ ਦਾ ਜੁਆਇਨ ਨਹੀਂ ਹੋਇਆ। ਉਹੀ ਹੀ ਪਹਿਲਾ ਹੀ ਕੇਡਰ ਜਿਹੜਾ ਵਾ ਉਹਨੂੰ ਜਿੱਥੇ ਰੈਲੀ ਪੰਜਾਬ 'ਚ ਹੁੰਦੀ ਆ, ਉੱਥੇ ਉੱਥੇ ਇਹ ਕੇਡਰ ਆਪਣਾ ਜਿਹੜਾ ਵਾ ਉਹ ਲੈ ਕੇ ਚਲੇ ਜਾਂਦੇ। ਉਸ ਤੋਂ ਅੱਗੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ ਦੀ ਰੈਲੀ ਵਿੱਚ ਬਿਕਰਮ ਮਜੀਠੀਆ ਵੀ ਨਹੀਂ ਉੱਥੇ ਹਾਜ਼ਰ ਹੋਏ। ਪੰਜਾਬ ਦੀ ਪਹਿਲੀ ਰੈਲੀ ਹੋਵੇ, ਮਾਝੇ ਦੇ ਵਿੱਚ ਹੋਵੇ, ਮਾਝੇ ਦਾ ਵੱਡਾ ਚਿਹਰਾ ਬਿਕਰਮ ਮਜੀਠੀਆ ਹੋਣ ਤੇ ਕਾਦੀਆਂ ਹਲਕੇ 'ਚ ਉਹਨਾਂ ਦੀ ਗੈਰ ਹਾਜ਼ਰੀ ਜਿਹੜੀ ਆ, ਇਹ ਸਿੱਧ ਕਰਦੀ ਆ ਕਿ ਅਕਾਲੀ ਦਲ ਦੇ ਵਿੱਚ ਅੰਦਰੂਨੀ ਦਰਾਰਾਂ ਪੈ ਚੁੱਕੀਆਂ ਨੇ। ਦੋ ਵੱਡੇ ਪਾਵਰ ਸੈਂਟਰ ਉਹਦੇ 'ਚ ਬਣ ਚੁੱਕੇ ਨੇ ਔਰ ਸੁਖਬੀਰ ਔਰ ਮਜੀਠੀਆ ਦੇ ਵਿੱਚ ਇੰਟਰਨਲ ਪਾਰਟੀ ਦੇ ਵਿੱਚ ਬਹੁਤ ਵੱਡਾ ਰਿਫਟ ਆ ਚੁੱਕਿਆ ਔਰ ਆਉਣ ਵਾਲੇ ਸਮੇਂ 'ਚ ਅਕਾਲੀ ਦਲ 2-3 ਫਾੜ ਤੱਕ ਅੱਗੇ ਹੋ ਚੁੱਕਿਆ, ਇਹ 4 ਫਾੜ ਹੋਣ ਜਾ ਰਿਹਾ। ਔਰ ਇਹਦੇ ਤੋਂ ਅਗਲੀ ਜੇ ਅੱਜ ਦੀ ਗੱਲ ਕਰੀਏ ਤੇ ਸਾਡੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਬਹੁਤ ਵੱਡੇ ਖੁਲਾਸੇ ਜਿਹੜੇ ਉਹ ਕੀਤੇ ਆ। ਉਹਨਾਂ ਨੇ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਇੱਕ ਖਾਸ ਪਰਿਵਾਰ ਦੀ ਪੁਸ਼ਤ ਪਨਾਹੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਸ ਤਰ੍ਹਾਂ ਧਾਂਦਲੀਆਂ ਹੋ ਰਹੀਆਂ, ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਜਿਹੜੀ ਆ ਕੌਡੀਆਂ ਦੇ ਭਾਅ ਵੇਚੀ ਜਾ ਰਹੀ ਹੈ, ਇੱਕ ਵਪਾਰ ਬਣਾ ਦਿੱਤਾ ਗਿਆ, ਕਿਸ ਤਰ੍ਹਾਂ ਜਿਹੜੇ ਗੁਰੂ ਸਾਹਿਬ ਦੇ ਅਸੀਂ ਪਾਠ ਕਰਾਉਂਦੇ ਆ 8500 ਦੀ ਜਗ੍ਹਾ 5-5 ਲੱਖ ਤੱਕ ਰੁਪਇਆ ਜਿਹੜਾ ਵਾ ਉਹ ਸਿੱਖ ਸੰਗਤ ਕੋਲੋਂ ਲਿਆ ਜਾ ਰਿਹਾ, ਡੇਰਾਵਾਦ ਨੂੰ ਪ੍ਰਫੁੱਲਤ ਜਿਹੜਾ ਵਾ ਉੱਥੇ ਕੀਤਾ ਜਾ ਰਿਹਾ। ਤੇ ਜੇ ਅਸੀਂ ਥੋੜਾ ਇਹਦੇ ਬੈਕਗ੍ਰਾਉਂਡ 'ਚ ਜਾਈਏ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮੈਨੂੰ ਦੁਬਾਰਾ ਰਾਜ ਭਾਗ ਦਿਓ, ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ 5 ਵਾਰ ਬਾਦਲ ਪਰਿਵਾਰ ਨੂੰ ਰਾਜ ਭਾਗ ਦਿੱਤਾ ਤੇ ਤੁਸੀਂ ਉਸ ਰਾਜ ਭਾਗ 'ਚ ਕੀ ਕੀਤਾ? ਤੁਸੀਂ ਉਸ ਰਾਜ ਭਾਗ 'ਚ ਬੇਅਦਬੀਆਂ ਕਰਵਾਈਆਂ, ਤੁਸੀਂ ਉਸ ਰਾਜ ਭਾਗ 'ਚ ਸੌਦਾ ਸਾਧ ਨੂੰ ਮਾਫੀ ਦਿੱਤੀ, ਤੁਸੀਂ ਉਸ ਰਾਜ ਭਾਗ ਦੇ ਵਿੱਚ ਸਾਡੇ ਸਿੰਘਾਂ ਨੂੰ ਸ਼ਹੀਦ ਕੀਤਾ ਔਰ ਡੇਰੇ ਸਿਰਸੇ ਵਾਲੇ ਨੂੰ ਮਾਫੀ ਦਿੱਤੀ। 1 ਕਰੋੜ ਰੁਪਏ ਦੇ ਨੇੜੇ ਦੇ ਇਸ਼ਤਿਹਾਰ ਗੁਰੂ ਘਰ ਦੀ ਗੋਲਕ ਚੋਂ ਦਿੱਤੇ ਗਏ। ਔਰ ਫਿਰ ਤੁਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀ ਝੋਲੀ 'ਚ ਇਹ ਸਾਰੀਆਂ ਗੱਲਾਂ ਪਵਾ ਕੇ ਮਾਫੀ ਮੰਗੀ, ਤਨਖਾਹ ਲਵਾਈ ਤੇ ਬਾਅਦ ਵਿੱਚ ਤੁਸੀਂ ਮੁੱਕਰ ਗਏ। ਪੰਜਾਬ ਦੇ ਲੋਕਾਂ ਨੂੰ ਤੁਸੀਂ ਇਹ ਨਾ ਸਮਝੋ ਕਿ ਕੋਈ ਸਮਝ ਨਹੀਂ ਆਉਂਦਾ। ਪੰਜਾਬ ਦੀ ਜਿਹੜੀ ਸੰਗਤ ਹੈ ਇਹ ਭਲੀ ਭਾਂਤ ਜਾਣਦੀ ਹੈ। ਪੰਜਾਬ ਨੂੰ ਸੇਵਾ ਨਹੀਂ ਤੁਹਾਨੂੰ ਦੇਵੇਗਾ, ਤੁਹਾਡੇ ਕੋਲੋਂ ਗੁਰੂ ਘਰ ਪੰਜਾਬ ਦੇ ਆਜ਼ਾਦ ਕਰਾਉਣੇ ਚਾਹੀਦੇ ਨੇ। ਇਹ ਸਮੇਂ ਦੀ ਲੋੜ ਹੈ, ਕਿਉਂਕਿ ਜੋ ਅੱਜ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਖੁਲਾਸੇ ਕੀਤੇ ਨੇ ਉਹਦੇ ਤੋਂ ਸਿੱਧ ਹੁੰਦਾ ਕਿ ਕਿਸ ਤਰ੍ਹਾਂ ਸਾਡੇ ਗੁਰੂ ਘਰਾਂ ਦੇ ਵਿੱਚ ਹਰ ਪ੍ਰਕਾਰ ਦੀਆਂ ਧਾਂਦਲੀਆਂ ਹੋ ਰਹੀਆਂ, ਸ਼ੋਸ਼ਣ ਹੋ ਰਿਹਾ। ਔਰ ਆਉਣ ਵਾਲੇ ਸਮੇਂ 'ਚ ਮੈਂ ਸਾਰੀ ਸਿੱਖ ਸੰਗਤ ਨੂੰ ਵੀ ਅਪੀਲ ਕਰਦਾ ਕਿ ਸਾਡੀ ਵੱਡੀ ਲੜਾਈ ਜਿਹੜੀ ਆ ਉਹ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਦੀ ਆ। ਸੋ ਇਹਨਾਂ ਬਾਦਲਕਿਆਂ ਤੋਂ ਸਾਨੂੰ ਆਪਣੇ ਜਿਹੜੇ ਗੁਰੂ ਘਰ ਆ ਉਹ ਆਜ਼ਾਦ ਕਰਾਉਣੇ ਚਾਹੀਦੇ ਆ। ਔਰ ਬਾਕੀ ਜੇ ਮੈਂ ਕਾਦੀਆਂ ਹਲਕੇ ਦੀ ਸਪੈਸੀਫਿਕ ਗੱਲ ਕਰਾਂ, ਕੱਲ੍ਹ ਜਿਹੜੀ ਉਹ ਟਿਕਟ ਅਨਾਉਂਸ ਕਰਕੇ ਗਏ ਆ ਕਿ ਇਹ ਐਮਐਲਏ 27 ਚ ਬਣਾਓ, ਆਹ 10 ਪਰਚੇ ਜਿਹੜਾ ਅਕਾਲੀ ਦਲ ਦਾ ਪਹਿਲਾ ਉਮੀਦਵਾਰ ਇਹਨਾਂ ਐਲਾਨ ਕੀਤਾ, 10 ਪਰਚੇ 307 ਤੋਂ ਲੈ ਕੇ ਨਸ਼ਿਆਂ ਤੋਂ ਲੈ ਕੇ ਕ੍ਰਿਮੀਨਲ ਲੋਕਾਂ ਨੂੰ ਅਕਾਲੀ ਦਲ ਦੀਆਂ ਟਿਕਟਾਂ ਦਿੱਤੀਆਂ ਗਈਆਂ। ਥੋੜ੍ਹਾ ਇਹਦਾ ਪਿਛੋਕੜ 'ਚ ਚਲੇ ਜਾਓ, ਤਰਨ ਤਾਰਨ ਦੇ ਵਿੱਚ ਪੰਜਾਬ ਦੇ ਨਾਮੀ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਗਈ। ਸੋ ਮੈਂ ਬਾਦਲ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਵਿੱਚ ਕਿਹੋ ਜਿਹਾ ਮਾਹੌਲ ਲਿਆਉਣਾ ਚਾਹੁੰਦੇ ਹੋ? ਗੈਂਗਸਟਰ ਪਰਿਵਾਰਾਂ ਨੂੰ ਟਿਕਟਾਂ ਦੇ ਕੇ ਤੇ ਜਿਹੜੇ ਟਕਸਾਲੀ ਪਰਿਵਾਰ ਸੀ, ਕੁਰਬਾਨੀ ਵਾਲੇ ਪਰਿਵਾਰ ਸੀ, ਸਾਡਾ ਪਰਿਵਾਰ ਕਿਉਂ ਅਕਾਲੀ ਦਲ ਤੋਂ ਵਿਸਰਿਆ? ਮੇਰੇ ਸਵਰਗੀ ਦਾਦਾ ਜੀ ਜਥੇਦਾਰ ਉਜਾਗਰ ਸਿੰਘ ਸੇਖਵਾਂ ਅਕਾਲੀ ਦਲ ਦੇ ਪ੍ਰਧਾਨ ਰਹੇ। ਬਾਦਲ ਸਾਹਿਬ ਤੋਂ ਉਹਨਾਂ ਨੇ ਵੱਧ ਜੇਲ੍ਹਾਂ ਕੱਟੀਆਂ, ਕੁਰਬਾਨੀਆਂ ਕੀਤੀਆਂ, ਮੋਰਚੇ ਲਾਏ। ਕਿਉਂ ਅਸੀਂ ਅਲੱਗ ਹੋਏ? ਕਿਉਂਕਿ ਅਸੀਂ ਗੁਰੂ ਨੂੰ ਪਿੱਠ ਨਹੀਂ ਦੇ ਸਕਦੇ। ਤੁਸੀਂ ਗੁਰੂ ਨੂੰ ਪਿੱਠ ਦਿੱਤੀ, ਤੁਹਾਨੂੰ ਰਾਜ ਭਾਗ ਚਾਹੀਦਾ, ਤੁਹਾਨੂੰ ਹੋਰ ਕੁਝ ਨਹੀਂ ਚਾਹੀਦਾ। ਤੁਹਾਡਾ ਸਿਰਫ ਧਿਆਨ ਤੇ ਧਿਆਨ ਪੰਜਾਬ ਵਿੱਚ ਆਪਣੀ ਸੱਤਾ ਸਥਾਪਿਤ ਕਰਨ ਲਈ ਆ। ਔਰ ਜੋ ਅੱਜ ਪੰਜਾਬ ਦੀ ਸਥਿਤੀ ਆ, ਜੇ ਪੰਜਾਬ ਦੇ ਵਿੱਚ ਗੈਂਗਸਟਰ ਨੇ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਖਰਾਬ ਹੋਇਆ, ਪੰਜਾਬ ਦੇ ਵਿੱਚ ਨਸ਼ੇ ਆ, ਤੇ ਉਹ ਤੁਹਾਡੀ ਦੇਣ ਆ।
ਪੰਜਾਬ ਦੇ ਵਿੱਚ ਚਿੱਟਾ ਕਿਹਨੇ ਲਿਆਂਦਾ, ਮੈਨੂੰ ਕਹਿਣ ਦੀ ਲੋੜ ਨਹੀਂ, ਪੰਜਾਬ ਦੇ ਲੋਕ ਜਾਣਦੇ ਨੇ। ਪੰਜਾਬ 'ਚ ਗੈਂਗਸਟਰਾਂ ਨੂੰ ਬੜ੍ਹਾਵਾ ਕੌਣ ਦੇ ਰਿਹਾ? ਇਹ ਦੋਨੇ ਟਿਕਟਾਂ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਆ ਸਾਫ਼ ਦਿਖ ਰਿਹਾ ਕਿ ਕਿਸ ਤਰ੍ਹਾਂ ਦੇ ਪਰਿਵਾਰਾਂ ਨੂੰ ਬਾਦਲ ਦਲ ਜਿਹੜਾ ਟਿਕਟਾਂ ਨਾਲ ਨਵਾਜ ਰਿਹਾ। ਸੋ ਇਸ ਕਰਕੇ ਤੁਸੀਂ ਜਿੰਨੀਆਂ ਮਰਜ਼ੀ ਰੈਲੀਆਂ ਕਰ ਲਓ, ਜੋ ਮਰਜ਼ੀ ਕਰ ਲਓ, ਪੰਜਾਬ ਦੇ ਲੋਕ ਤੁਹਾਨੂੰ 2022 ਦੀਆਂ ਇਲੈਕਸ਼ਨਾਂ ਦੇ ਵਿੱਚ ਪੂਰੀ ਤਰ੍ਹਾਂ ਰਿਜੈਕਟ ਕਰ ਚੁੱਕੇ ਨੇ। ਔਰ ਤੁਸੀਂ ਸੁਪਨੇ ਲੈਂਦੇ ਹੋ ਪੰਜਾਬ 'ਚ ਸਰਕਾਰ ਬਣਾਉਣ ਦੀ, ਤੁਹਾਡੇ ਕੋਲੋਂ ਤੇ ਗੁਰੂ ਘਰ ਲੋਕਾਂ ਨੇ ਆਜ਼ਾਦ ਕਰਾਉਣੇ ਆ। ਅਰਦਾਸਾਂ ਹੋ ਰਹੀਆਂ ਨੇ ਸਾਰੀ ਦੁਨੀਆ 'ਚ, ਔਰ ਇਹ ਕਲਾ ਵਰਤ ਰਹੀ ਹੈ ਮਹਾਰਾਜ ਦੀ, ਜਿਹੜੀ ਅੱਜ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਖੁਲਾਸੇ ਕੀਤੇ ਨੇ। ਇਹ ਗੁਰੂ ਪਾਤਸ਼ਾਹ ਕਲਾ ਵਰਤਾ ਰਿਹਾ। ਬਾਦਲ ਕਿਉਂ ਤੁਹਾਡਾ ਪਾਪ ਦਾ ਘੜਾ ਭਰ ਚੁੱਕਿਆ, ਤੁਹਾਡਾ ਅਖੀਰ ਆ ਚੁੱਕਿਆ, ਔਰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ ਇਹਨਾਂ ਨੂੰ ਆਪਣੇ ਸ਼ਬਦਾਂ ਦੇ ਵਿੱਚ ਜਵਾਬ ਦੇਣਗੇ। ਸੋ ਸਾਰੇ ਹੀ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਹੈ। ਜੇ ਕੋਈ ਸਵਾਲ ਹੈ ਤਾਂ ਤੁਸੀਂ ਪਲੀਜ਼।
हेलो बच्चों, if you are JEE 2028 aspirants, तो इस वीडियो में बिल्कुल लास्ट तक बने रहना, आपको बहुत सारी इंसाइट ऐसी मिलेंगी जो आपको प्रिपरेशन को स्मूथ रखने में आपकी हेल्प करेगी एंड जो भी आपका पोटेंशियल है उसके हिसाब से best possible rank you will be able to get. Let's start. तो सबसे पहले हम ये समझ लेते हैं कि इस वीडियो का फ्लो क्या रहेगा। सबसे पहले briefly I will talk about JEE exam का पैटर्न क्या है, कैसे एग्जामिनेशन होता है उन लोगों के लिए जिनको ज़्यादा आइडिया नहीं है। Second, I will talk about important points for thought कि हमें प्रिपरेशन करते समय क्या क्या चीज़ें दिमाग में रखनी चाहिए, ताकि अगर मेरे को पहले से पता है कि ये दिक्कत आ सकती है, ये पॉइंट होगा, तो you will be better prepare to deal with it, because जो प्रिपरेशन है वो डेफिनेटली स्मूथ तो नहीं होने वाला है। अप्स एंड डाउन्स उसमें आएंगे, कभी आपको बहुत कॉन्फिडेंट फील होगा, कभी you will be feeling low, but जो भी प्रिपरेशन करने वाले लोग हैं वो आपकी ही एज के हैं, तो उसमें से जो अपनी नर्व्स को होल्ड करके लास्ट तक मेहनत करता रहेगा, he will be able to get a good rank. उसके बाद preparation with competition, if somebody wants to start preparation with competition तो वो कैसे कर सकता है उसके बारे में I will discuss. Then who should start the preparation now, because अभी you will be studying in 10th, तो अगर आपका 10th का सिलेबस हो गया है तो जो आपको एज मिला है बाकी लोगों के ऊपर और बोर्ड की अगर आपको चिंता नहीं है तो आपको प्रिपरेशन अभी स्टार्ट करना चाहिए। प्लस और किस टाइप के बच्चे हैं जो अभी से प्रिपरेशन स्टार्ट करना स्टार्ट कर सकते हैं। Then I will talk about dos and don'ts of the preparation, because I have been teaching for IIT JEE mathematics for past say 24 years। तो मैंने बहुत सारे बच्चों को देखा है, उनकी जर्नी को देखा है, बिल्कुल टॉप रैंक पे भी देखा है, मिडिल रैंक पे भी देखा है, लोअर रैंक पे भी देखा है, ऐसे ही बच्चों को देखा है जिनका 2 लाख, 3 लाख, 5 लाख, 10 लाख रैंक आया है। तो उस जर्नी से मेरे को क्या लर्निंग हुआ है उसके बारे में I will talk about के बच्चों को इन सब चीज़ों का ध्यान रखना चाहिए, which is going to be very very useful for the preparation, जो भी बच्चा प्रिपेयर करना स्टार्ट करने वाला है। Course feature of the Pratham Star, then we will discuss के प्रथम स्टार क्यों बाकी कोर्सेज से अलग है और ये आपको कैसे एज देता है आपकी प्रिपरेशन में। Then in last I will talk about why competition. इसके बाद I will also take a slide for online versus offline, क्योंकि ये भी बच्चों के दिमाग में डायलेमा रहता है, उसके बारे में भी I will say. तो सबसे पहले जेई का जो एग्जामिनेशन है उसको हम बोल सकते हैं दो फेजेस में होता है। पहले को जेई मेंस बोलते हैं, दूसरे को जेई एडवांस बोलते हैं। जेई मेंस में you will be having two examination, और एक जनवरी के लास्ट में होता है, 20 से 30 के बीच में।
और दूसरा अप्रैल के फर्स्ट 10 डेज़ में होता है। तो ये दोनों एग्जामिनेशन में आप एक भी दे सकते हो, दोनों भी दे सकते हो। दोनों अगर आपने दिए हैं तो उसमें से बेस्ट स्कोर आपका काउंट होगा। ये जो स्कोर है, इस स्कोर के बेसिस पे you can get admission into बहुत सारे इंजीनियरिंग कॉलेज, IITs को छोड़ के। NITs हो गए, जो नेशनल इंस्टीट्यूट ऑफ टेक्नोलॉजी होता है, हर राज्य का अपना एक होता है, और बहुत सारे।